ਗੁਰਦੁਆਰਾ ਬੋਹੜੀ ਸਾਹਿਬ ਕੋਟ ਖਾਲਸਾ ਵਿਖੇ ਪਚਾਸੀਵੇਂ ਹੋਲੇ ਮਹੱਲੇ ਦੇ ਸੰਬੰਧ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਦੇ ਭੋਗ ਪਾਏ ਜਾ ਰਹੇ ਹਨ। ਇਸ ਦੇ ਤਹਿਤ ਇਕਵੰਜਾ ਅਖੰਡ ਪਾਠਾਂ ਦੇ ਭੋਗ ਪਾਏ ਗਏ ਅਤੇ ਇਕਵੰਜਾ ਅਖੰਡ ਪਾਠ ਆਰੰਭ ਕੀਤੇ ਗਏ। ਗੱਲਬਾਤ ਕਰਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਸਕੱਤਰ ਪਲਵਿੰਦਰ ਸਿੰਘ ਸੰਧੂ ਨੇ ਆਖਿਆ ਕਿ ਤੇਈ ਮਾਰਚ ਤੋਂ ਸਤਾਈ ਮਾਰਚ ਤੱਕ ਹੋ ਰਹੇ ਸਮਾਗਮਾਂ ਵਿੱਚ ਸਮੂਹ ਸੰਗਤਾਂ ਨੂੰ ਅਪੀਲ ਹੈ ਕਿ ਉਹ ਗੁਰਦੁਆਰਾ ਸਾਹਿਬ ਵਿਖੇ ਹੋ ਰਹੇ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਸ ਮੌਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਈਆਂ ਸੰਗਤਾਂ ਨੇ ਆਖਿਆ ਕਿ ਉਹ ਬੜੇ ਵਡਭਾਗੀ ਹਨ ਕਿ ਉਹਨਾਂ ਨੂੰ ਮੱਥਾ ਟੇਕਣ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਮੇਰਾ ਨਾਮ ਗੁਰਮੀਤ ਸਿੰਘ, ਇੱਕ ਕੋਟ ਖਾਲਸਾ ਮੇਰੀ ਰਿਹਾਇਸ਼ ਹੈ। ਬੋਹੜੀ ਸਾਹਿਬ ਗੁਰਦੁਆਰਾ ਹੈ, ਇਤਿਹਾਸਕ ਗੁਰਦੁਆਰਾ ਹੈ ਤੇ ਇਸ ਕਰਕੇ ਸ਼ਰਧਾ ਨਾਲ ਆਪਣੇ ਮਨ ਚ ਭਾਵਨਾ ਲੈ ਕੇ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਆਇਆ। ਮਹਾਰਾਜ ਦੀ ਮਿਹਰ ਹੈ, ਜਿੱਥੇ ਤੁਹਾਨੂੰ ਪਤਾ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਉੱਥੇ ਰੌਣਕ ਮਾਲਕ ਪਰਮਾਤਮਾ ਆਪ ਸਹਾਈ ਹੁੰਦਾ।
ਮੇਰਾ ਨਾਮ ਰੁਪਿੰਦਰ ਆ ਤੇ ਇੱਥੇ ਸੁਣਿਆ ਵਾ ਕਿ ਇੱਥੇ ਹਰ ਇੱਕ ਦੀ ਆਸ ਮੁਰਾਦ ਪੂਰੀ ਹੁੰਦੀ ਆ। ਜੋ ਵੀ ਮਤਲਬ ਕਿ ਇੱਥੇ ਕੋਈ ਆਪਣੀ ਸ਼ਰਧਾ ਅਨੁਸਾਰ ਮੰਗਦਾ ਵਾ ਨਾ, ਤੇ ਉਹਨਾਂ ਨੂੰ ਮਿਲਦਾ ਵਾ। ਤੇ ਸਾਡੇ ਵੀ ਇੱਥੇ ਦੀਦੀ ਜੀ ਸੀ, ਉਹਨਾਂ ਨੇ ਮਤਲਬ ਕਿ ਪੁੱਤਰ ਦੀ ਪ੍ਰਾਪਤੀ ਵਾਸਤੇ ਇੱਥੇ ਆਏ ਸੀ ਤੇ ਉਹਨਾਂ ਦੀ ਇੱਛਾ ਪੂਰੀ ਹੋਈ ਤੇ ਉਹਨਾਂ ਨੇ ਇੱਥੇ ਅਖੰਡ ਪਾਠ ਸਾਹਿਬ ਕਰਾਇਆ ਵਾ। ਤੇ ਇਸ ਕਰਕੇ ਇੱਥੇ ਮੱਥਾ ਟੇਕਣ ਆਏ ਆ। ਤੇ ਹੋਰ ਵੀ ਜਿਹੜਾ ਕੋਈ ਆਪਣੇ ਸੱਚੇ ਦਿਲੋਂ ਅਰਦਾਸ ਬੇਨਤੀ ਕਰਦਾ ਵਾ, ਹਰ ਇੱਕ ਦੀ ਅਰਦਾਸ ਬੇਨਤੀ ਪੂਰੀ ਹੁੰਦੀ।
ਦੁਬਾਰੇ ਆਏ ਆ ਬਾਬਾ ਬੋਹੜੀ ਸਾਹਿਬ ਮੇਲੇ ਤੇ। ਇਹ ਮੇਲਾ ਬਹੁਤ ਭਰਦਾ ਹੈ ਤੇ ਬੜੀ ਦੁਨੀਆ ਇੱਥੇ ਆਉਂਦੀ ਹੈ ਸਾਲ ਬਾਅਦ, ਤੇ ਇਹ ਮਤਲਬ ਪੰਦਰਾਂ ਵੀਹ ਦਿਨ ਮੇਲਾ ਲੱਗਦਾ ਆ। ਬਹੁਤ ਇਹਦੀ ਮਾਨਤਾ ਹੈਗੀ ਆ, ਹਰ ਮਨੋਕਾਮਨਾ ਪੂਰੀ ਹੁੰਦੀ ਇੱਥੇ ਆਉਂਦੀ, ਤੇ ਲੋਕੀ ਜਿਹਨੂੰ ਵੀ ਮਤਲਬ ਇੱਥੇ ਮੰਨਤਾ ਪੂਰੀ ਹੁੰਦੀ ਆਪਣੀ ਆ, ਮਤਲਬ ਮੁਰਾਦ ਪੂਰੀ ਕਰਦਾ ਇੱਥੇ।
ਬਹੁਤ ਜ਼ਿਆਦਾ ਰੌਣਕ ਹੈ। ਜਿਸ ਦਿਨ ਦੀਵਾਨ ਸਾਹਿਬ ਦੀਵਾਨ ਲੱਗਦੇ ਆ ਚਾਰ ਦਿਨ ਲਾਸਟ, ਬਹੁਤ ਹੀ ਜ਼ਿਆਦਾ ਪੈਰ ਰੱਖਣ ਜੋਗੀ ਜਗ੍ਹਾ ਨਹੀਂ ਹੁੰਦੀ। ਬਹੁਤ ਜ਼ਿਆਦਾ ਮਤਲਬ ਕਿ।
ਮੈਂ ਪਰਮਿੰਦਰ ਸਿੰਘ ਸੰਧੂ, ਸਕੱਤਰ ਗੁਰਦੁਆਰਾ ਬੋਹੜੀ ਸਾਹਿਬ। ਅੱਜ ਤੀਸਰੀ ਲੜੀ ਦੇ ਇਕਵੰਜਾ ਸ੍ਰੀ ਅਖੰਡ ਪਾਠਾਂ ਸਾਹਿਬਾਂ ਦੇ ਸੰਪੂਰਨ ਭੋਗ ਪਏ ਹਨ। ਚੌਥੀ ਲੜੀ ਦੇ ਇਕਵੰਜਾ ਸ੍ਰੀ ਅਖੰਡ ਪਾਠ ਸਾਹਿਬ ਦੇ ਅ- ਆਰੰਭ ਹੋ ਚੁੱਕੇ ਹਨ। ਅੱਜ ਪੰਜਾਸੀਵੇਂ ਹੋਲੇ ਮਹੱਲੇ ਦਾ ਪਹਿਲਾ ਦੀਵਾਨ ਹੈ। ਇਸੇ ਤਰ੍ਹਾਂ ਹੀ ਚਾਰ ਦਿਨ ਤੇਈ, ਚੌਵੀ, ਪੰਜੀ ਤੇ ਛੱਬੀ ਨੂੰ ਦੀਵਾਨ ਚੱਲਣੇ ਹਨ। ਸਤਾਈ ਤਰੀਕ ਨੂੰ ਪੰਜਵੀਂ ਲੜੀ ਦੇ ਸ੍ਰੀ ਅਖੰਡ ਪਾਠਾਂ ਸਾਹਿਬਾਂ ਦੇ ਸੰਪੂਰਨ ਇਕਵੰਜਾ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਸੰਪੂਰਨ ਭੋਗ ਪੈਣੇ ਹਨ। ਇਹਦੇ ਨਾਲ ਟੋ- ਟੋਟਲ ਜਿਹੜੇ ਹਨ ਕੁੱਲ ਮਿਲਾ ਕੇ ਦੋ ਸੌ ਪਚਵੰਜਾ ਸ੍ਰੀ ਅਖੰਡ ਪਾਠ ਸਾਹਿਬ ਸੰਪੂਰਨ ਹੋ ਜਾਣੇ ਹਨ। ਇਹ ਸਤਾਈ ਤਰੀਕ ਵਾਲੇ ਦਿਨ ਇਸੇ ਹੀ ਦੀਵਾਨ ਹਾਲ ਦੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਦਸਤਾਰਬੰਦੀ ਮੁਕਾਬਲੇ ਜਿਹੜੇ ਕਰਾਏ ਜਾਣੇ ਹਨ। ਸਾਰਿਆਂ ਨੂੰ ਮੁਕਾ ਦਸਤਾਰਬੰਦੀ ਮੁਕਾਬਲੇ 'ਚ ਹਿੱਸਾ ਲੈਣ ਦੀ ਕਿਰਪਾਲਤਾ ਕਰਨੀ ਹੈ।
ਗੁਰਦੁਆਰਾ ਬੋਹੜੀ ਸਾਹਿਬ ਵਿਖੇ ਹੋਲੇ ਮਹੱਲੇ ਦੇ ਸੰਬੰਧ ਵਿੱਚ ਤੇਈ ਮਾਰਚ ਤੋਂ ਲੈ ਕੇ ਸਤਾਈ ਮਾਰਚ ਤੱਕ ਸਮਾਗਮ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਤੇਈ ਮਾਰਚ ਨੂੰ ਇਕਵੰਜਾ ਅਖੰਡ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੇ ਆਖਿਆ ਕਿ ਜਿਹੜੇ ਸਮਾਗਮ ਗੁਰਦੁਆਰਾ ਸਾਹਿਬ ਵਿਖੇ ਕੀਤੇ ਜਾ ਰਹੇ ਹਨ, ਸਮੂਹ ਸੰਗਤ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। Amritsar Fastway khabarnama ਲਈ ਰਕੇਸ਼ ਕੁਮਾਰ।